ਮੈਂ ਆਪ ਜੀ ਨੂੰ ਉਹੀ ਸਮਝਾ ਰਿਹਾ। ਵੇਖੋ, ਇਹ ਸਾਰੀ ਗੱਲ ਮਿਲਦੀ ਜੁਲਦੀ ਹੈ ਸਾਰੀ। ਜਿਵੇਂ ਆਪਾਂ ਪਹਿਲੋਂ ਪਰਲੋ ਤੋਂ ਗੱਲ ਸ਼ੁਰੂ ਕੀਤੀ ਆ, ਪਰਲੋ ਕਿੱਥੋਂ ਆਉਂਦੀ ਆ, ਫਿਰ ਤੁਸੀਂ ਧਰਮ ਦੇ ਧੌਲ ਦੀ ਗੱਲ ਕੀਤੀ ਆ। ਬ੍ਰਹਮ ਗਿਆਨੀ ਦੀ ਜਿਹੜੀ ਅਵਸਥਾ ਹੈ ਉਹ ਸਾਡੇ ਮਨ ਦੀ ਹੁੰਦੀ ਆ, ਮਨ ਦੀ ਅਵਸਥਾ ਹੁੰਦੀ ਆ ਬ੍ਰਹਮ ਗਿਆਨੀ ਦੀ।
ਠੀਕ ਹੈ ਜੀ।
ਬ੍ਰਹਮ ਗਿਆਨੀ ਕਿਉਂਕਿ ਮਨ ਦਾ ਜਿਹੜਾ ਆਕਾਰ ਹੈ ਉਹ ਸੂਖਸ਼ਮ ਹੈ, ਉਹ ਪੰਜਾਂ ਤੱਤਾਂ ਦੁਆਰਾ ਬਣਿਆ ਹੋਇਆ, ਤੇ ਮਨ ਨੂੰ ਸਰੀਰ ਦਾ ਜਾਮਾ ਮਿਲਦਾ ਹੈ। ਜਿੰਨੀ ਡਿਗਰੀ ਦਾ ਉਹ ਮਨ ਹੁੰਦਾ ਹੈ, ਉਹਨਾਂ ਉਸ ਇਸ ਸਰੀਰ ਵਿੱਚ ਜਨਮ ਲੈਣ ਤੇ ਉਸ ਦੀ ਪ੍ਰਭਤਾ ਹੋ ਜਾਂਦੀ ਹੈ।
ਠੀਕ ਹੈ ਜੀ।
ਜੇ ਉਹ ਮਨ ਦੇ ਨੀਚ ਕਰਮ ਨੇ ਤਾਂ ਜਦੋਂ ਸਰੀਰ ਦੇ ਵਿੱਚ ਜਨਮ ਲਏਗਾ ਉਹ ਮਨਮੁਖ ਬਣੇਗਾ। ਜੇ ਜੂਨਾ ਭੋਗ ਕੇ ਆਇਆ, ਨੀਚ ਕਰਮਾਂ ਦੇ ਵਿੱਚੋਂ ਧਿਆਨ ਦੁਆਰਾ ਇਸ ਜਾਮੇ 'ਚ ਆ ਗਿਆ, ਅੱਤ ਦਾ ਮਨਮੁਖ ਹੋਊ, ਗੈਂਗਸਟਰ ਬਣ ਜਾਊ, ਦੂਜਿਆਂ ਨੂੰ ਮਾੜਾ ਕਰੂਗਾ, ਲੁੱਟ ਖੋਹਾਂ ਕਰੇਗਾ। ਉਹੀ ਮਨ ਜੇਕਰ ਚੌਥੇ ਪਦ ਦੇ ਵਿੱਚੋਂ, ਨਾਮ ਦੇ ਵਿੱਚੋਂ, ਸੱਚ ਦੇ ਵਿੱਚੋਂ ਪ੍ਰਗਟ ਹੋ ਕੇ ਆਇਆ, ਉਹ ਇਸ ਸਰੀਰ ਦੇ ਵਿੱਚ ਆ ਗਿਆ। ਸਰੀਰ ਸਾਰਿਆਂ ਨੂੰ ਇੱਕੋ ਦਿੱਤਾ ਹੋਇਆ, ਸਰੀਰ ਖਾਲਸ ਹੈ, ਪੰਜੇ ਤੱਤ ਖਾਲਸ ਨੇ। ਜਦੋਂ ਉਹ ਬ੍ਰਹਮ ਦਾ ਭੇਤ ਲੈ ਕੇ ਪਿੱਛੋਂ ਕੋਈ ਕਮਾਈ ਵਾਲੀ ਰੂਹ ਆ ਰਹੀ ਆ, ਤਾਂ ਉਹ ਇਸ ਸਰੀਰ ਵਿੱਚ ਆਏਗਾ ਤੇ ਉਹਨੂੰ ਕਹਿਣਗੇ ਬ੍ਰਹਮ ਗਿਆਨੀ ਪ੍ਰਗਟ ਹੋ ਗਿਆ। ਬ੍ਰਹਮ ਗਿਆਨੀ ਇੱਕ ਮਨ ਨੂੰ ਕਿਹਾ ਜਾਂਦਾ ਹੈ, ਕਿਉਂਕਿ ਸੰਸਾਰ ਨੂੰ ਮਨ ਦਾ ਪਤਾ ਨਹੀਂ ਹੈ। ਮਨ ਪੰਜਾਂ ਤੱਤਾਂ ਦੀ ਖੇਡ ਹੈ।
ਹਾਂਜੀ।
ਇਹ ਮਨ ਸ਼ਕਤੀ, ਇਹ ਮਨ ਸੀਓ, ਇਹ ਮਨ ਪੰਚ ਤੱਤ ਕੋ ਜੀਓ। ਜੋਤ ਦੇ ਉੱਪਰ ਸੂਖਸ਼ਮ ਪੰਜਾਂ ਤੱਤਾਂ ਦਾ ਆਕਾਰ ਹੈ। ਹੁਣ ਉਹ ਕੋਈ ਐਸੀ ਰੂਹ ਆ ਗਈ ਇਸ ਸਰੀਰ ਵਿੱਚ, ਉਹ ਪ੍ਰੇਤ ਕਹਾਊ, ਮਨਮੁਖ ਕਹਾਊ, ਮਾੜੇ ਕਰਮਾਂ ਵਾਲਾ ਕਹਾਊ। ਕੋਈ ਐਸੀ ਰੂਹ, ਅਗੰਮੀ ਰੂਹ ਆ ਗਈ, ਗੁਰੂ ਨਾਨਕ ਦੇਵ ਮਹਾਪੁਰਸ਼ ਆ ਗਏ, ਬਾਬਾ ਬੁੱਢਾ ਜੀ ਵਰਗੇ ਆ ਗਏ, ਉਹਨਾਂ ਬ੍ਰਹਮ ਗਿਆਨੀ ਕਹਾਉਣਾ। ਬ੍ਰਹਮ ਗਿਆਨੀ ਹੈ ਕੀ? ਜੋ ਬ੍ਰਹਮ ਦਾ ਭੇਤ ਰੱਖਦਾ ਹੈ। ਬ੍ਰਹਮ ਕੀ ਹੈ? ਬ੍ਰਹਮ ਤੇ ਮਾਇਆ ਦੋ ਅਵਸਥਾ ਨੇ। ਬ੍ਰਹਮ ਗਿਆਨੀ ਕਿਹਨੂੰ ਕਿਹਾ ਜਾਂਦਾ ਹੈ? ਮਾਇਆ ਜੋ ਤੁਹਾਨੂੰ ਆ ਸਾਰਾ ਸੰਸਾਰ ਦੇ ਵਿੱਚ ਦਿਖ ਰਿਹਾ ਹੈ, ਇਹ ਸਭ ਮਾਇਆ ਹੈ।
ਠੀਕ ਹੈ ਜੀ।
ਸਾਡੇ ਸਰੀਰ ਤੋਂ ਮਾਇਆ ਸ਼ੁਰੂ ਹੁੰਦੀ ਹੈ। ਜਿੰਨਾ ਆਕਾਰ ਦਿਖਦਾ ਇਹ ਮਾਇਆ ਹੈ। ਜਿੰਨੇ ਫੁਰਨੇ ਆਉਂਦੇ ਨੇ, ਵਿਚਾਰ ਆਉਂਦੇ ਨੇ, ਸਭ ਮਾਇਆ ਹੈ।
ਮਾਇਆ।
ਸੂਖਸ਼ਮ ਮਾਇਆ, ਦ੍ਰਿਸ਼ਟਮਾਨ ਮਾਇਆ। ਇਸ ਮਾਇਆ ਦੇ ਵਿੱਚ ਬ੍ਰਹਮ ਰਮਿਆ ਹੋਇਆ ਜੋਤ ਸਰੂਪ ਵਿੱਚ। ਜਿਮੀ ਜਮਾਨ ਕੇ ਵਿਖੇ ਸਮਸਤ ਏਕ ਜੋਤ ਹੈ, ਨ ਘਾਟ ਹੈ ਨ ਬਾੜ ਹੈ ਨ ਘਾਟ ਬੜ ਹੋਤ ਹੈ।
ਜੋਤ ਹੈ। ਹੋ
ਜਿਹੜਾ ਇਸ ਮਾਇਆ ਦੇ ਵਿੱਚ ਰਮੀ ਹੋਈ ਜੋਤ ਦੇ ਸਨਮੁਖ ਹੋ ਜਾਂਦਾ ਹੈ ਹਰ ਵਕਤ, ਇੱਕ ਖਿੰਨ ਵੀ ਪਾਸੇ ਨਹੀਂ, ਧਿਆਨ ਦੁਆਰਾ, ਦ੍ਰਿਸ਼ਟੀ ਦੁਆਰਾ, ਸੁਰਤ ਦੁਆਰਾ, ਮਨ ਦੁਆਰਾ, ਚਿੱਤ ਦੁਆਰਾ, ਇਕਾਗਰਤਾ ਦੁਆਰਾ। ਤੇ ਜਦੋਂ ਉਹ ਜੋਤ ਦੇ ਸਨਮੁਖ ਹੁੰਦਾ ਹੈ, ਉਹ ਜੋਤ ਦੇ ਵਿੱਚੋਂ ਹਰ ਵਕਤ ਇੱਕ ਆਵਾਜ਼ ਚੱਲਦੀ ਪਈ ਹੈ ਸਾਰੇ ਬ੍ਰਹਿਮੰਡ 'ਚ।
ਜਿਹਨੂੰ ਕਹਿੰਦੇ ਨੇ ਸਤ ਨਾਮ ਤੇਰਾ ਪਰਾ ਪੁਰਬਲਾ। ਜਿਹੜਾ ਸੱਤ ਨੂੰ ਦੇਖਦਾ, ਅਕਾਲ ਪੁਰਖ ਨੂੰ ਦੇਖ ਰਿਹਾ, ਬ੍ਰਹਮ ਨੂੰ ਦੇਖ ਰਿਹਾ, ਮਾਇਆ ਦੇ ਵਿੱਚ ਰਹਿੰਦਿਆਂ ਕਰਮ ਵੀ ਕਰ ਰਿਹਾ, ਸੰਸਾਰ ਨੂੰ ਵੀ ਦੇਖ ਰਿਹਾ, ਤੇ ਨਾਲ ਨਾਮ ਨੂੰ ਆਵਾਜ਼ ਨੂੰ ਸੁਣਦਾ, ਉਹਨੂੰ ਕਹਿੰਦੇ ਨੇ ਬ੍ਰਹਮ ਗਿਆਨੀ। ਹੁਣ ਉਸ ਦੀ ਕਮਾਈ ਕਿੰਨੀ ਹੈ? ਇੱਕ ਜੀਵ ਐਸਾ ਹੈ ਉਸ ਦੀ ਕਮਾਈ ਸਿਰਫ ਚਾਰ ਰੁਪਈਆ ਹੀ ਆ।
ਹੂੰ
ਇੱਕ ਜੀਵ ਐਸਾ ਹੈ ਉਸ ਦੀ ਕਮਾਈ ਸਿਰਫ ਉਹਦਾ ਪਰਿਵਾਰ ਹੀ ਆ। ਇੱਕ ਜੀਵ ਐਸਾ ਹੈ ਉਸ ਦੀ ਪੈਸੇ ਦੀ ਕਮਾਈ ਆ, ਇੱਕ ਦੇ ਕੋਲ ਪ੍ਰਭੁਤਾ ਦੀ ਕਮਾਈ ਹੈ, ਕਿਸੇ ਕੋਲ ਕੋਈ ਕਮਾਈ ਹੈ। ਇੱਕ ਬ੍ਰਹਮ ਗਿਆਨੀ ਕੋਲ ਨਾਦ ਦੀ ਅਵਸਥਾ ਹੈ। ਹੁਣ ਮਹਾਰਾਜ ਕਹਿੰਦੇ ਆ ਕਿ ਬ੍ਰਹਮ ਗਿਆਨੀ ਜਿਹੜਾ ਹੈ ਉਹ ਨਾਦ ਦੀ ਕਮਾਈ ਆ ਉਹਦੇ ਕੋਲੇ, ਬ੍ਰਹਮ ਦੀ ਕਮਾਈ ਆ ਉਹਦੇ ਕੋਲੇ।
ਹਾਂਜੀ।
ਤਾਂ ਇਹ ਸੰਸਾਰ ਕਿਹਦੇ ਵਿੱਚ ਬੰਨਿਆ ਹੋਇਆ? ਇਹ ਸੰਸਾਰ ਦੇ ਵਿੱਚ ਧੌਲ ਕਿਹਦਾ ਲੱਗਿਆ ਹੋਇਆ? ਧਰਮ ਦਾ। ਧਰਮ ਦਾ ਧੌਲ ਹੈ। ਤੁਹਾਨੂੰ ਪਹਿਲਾਂ ਦੱਸਿਆ ਨਾ, ਨਾਦ ਦੇ ਵਿੱਚ ਨਾਦ ਦਾ ਧਰਮ ਦਾ ਧੌਲ ਹੈ ਇਸ ਸੰਸਾਰ ਦੇ ਵਿੱਚ।